ਜਦੋਂ ਅਸੀਂ ਉਹ ਲੀਕ 'ਚ ਵੜ ਗਏ ਨਾ, ਉਹ ਪਾਸੇ ਨੂੰ ਹਨੇਰੇ ਜਿਹੇ ਰਾਹ ਵੱਲ ਨੂੰ ਵੜ ਗਏ ਇੰਟਰਨੈਟ 'ਤੇ, ਫਿਰ ਸਾਰਾ ਗੰਦ ਸੁਆਹ ਹੀ ਹੈ ਇੱਥੇ। ਫਿਰ ਇਹ 'ਤੇ ਕੋਈ ਚੱਜ ਦੀ ਚੀਜ਼ ਨਹੀਂ ਆ। ਫਿਰ ਜੈਮਿਨੀ 'ਤੇ ਤੁਸੀਂ ਕੋਈ ਚੰਗੀ ਚੀਜ਼ ਸਰਚ ਨਹੀਂ ਕਰੋਗੇ, ਤੁਸੀਂ ਬਕਵਾਸ ਚੀਜ਼ਾਂ ਹੀ ਸਰਚ ਕਰੋਗੇ। ਚੈਟ GPT ਆ, ਉਹ ਵੀ ਤੁਹਾਡੇ ਲਈ ਗੰਦ ਵਾਲਾ ਹੀ ਸੌਦਾ ਰਹੂਗਾ, ਉਹ ਕੋਈ ਚੰਗੀ ਚੀਜ਼ ਨਹੀਂ ਹੋਊਗੀ। ਹੁਣ ਜਿੱਦਾਂ ਅੱਜ ਕੱਲ੍ਹ ਦਾ ਜੋ ਜੋ ਸਮਾਂ ਵਾ ਅਤੇ ਹਰ ਇੱਕ ਚੀਜ਼ ਦਾ ਡਾਟਾ ਤਾਂ ਇੰਟਰਨੈਟ ਤੋਂ ਲੱਭ ਪੈਂਦਾ, ਅਤੇ ਇੱਕ ਮਿੰਟ 'ਚ ਉਹ ਬੋਲ ਕੇ ਤੁਹਾਨੂੰ ਤੁਹਾਡੇ ਅੱਗੇ ਸਾਰਾ ਕੁਝ ਖੋਲ੍ਹ ਕੇ ਰੱਖ ਦਿੰਦੀ, ਮੁਫਤ ਆ। ਪਰ ਜੇ ਐਕਸੈਪਟ ਅਸੀਂ ਬੰਦਿਆਂ ਵਾਂਗ ਕਰ ਲਾਂਗੇ ਤਾਂ ਉਹ ਹੀ ਬੈਟਰ ਰਹੂਗੀ, ਨਹੀਂ ਤਾਂ ਨੁਕਸਬੀਨੀ ਕਰਨ 'ਚ ਟਾਈਮ ਵੇਸਟ ਅੱਗੇ ਵੀ ਕਰਨ ਡਏ ਹਾਂ, ਹੁਣ ਵੀ ਕਰੀ ਜਾਵਾਂਗੇ, ਅਗਾਂਹ ਵੀ ਕਰੀ ਜਾਣਾ ਵਾ। ਉਸ ਚੀਜ਼ ਨਾਲ ਕੋਈ ਫਰਕ ਨਹੀਂ ਪੈਣਾ ਮੇਰੇ ਹਿਸਾਬ ਨਾਲ, ਰੁਕਣਾ ਨਹੀਂ ਹੈ ਇਹ ਸਿਸਟਮ। ਅਤੇ ਇਹਦੇ ਵਿੱਚ ਬੈਸਟ ਇਹ ਆ ਕਿ ਆਪਣਾ ਕੰਟਰੋਲ ਹਮੇਸ਼ਾ ਰੱਖੋ, ਆਪ ਉਸ ਚੀਜ਼ ਨੂੰ ਡਿਜ਼ਾਇਨ ਆਪਣੇ ਹਿਸਾਬ ਨਾਲ ਕਰੋ। ਇੰਡੀਆ ਗਏ ਤਾਂ ਉੱਥੇ ਜਦੋਂ ਗੱਲ ਹੋਣ ਡਈ ਕਿ ਸ਼ਾਮਾਂ ਨੂੰ ਗੱਡੀ ਚਲਾਉਣੀ ਆ ਨਾ, ਅਤੇ ਸ਼ਾਮ ਨੂੰ 4-5 ਪੈਗ ਲਾ ਕੇ ਚਲਾਈ ਜਾਵੇ ਤਾਂ ਚੰਗਾ ਵਾ, ਕਿਉਂਕਿ ਅਗਲੇ ਬੰਦੇ ਦੇ ਲੈਵਲ 'ਤੇ ਹੋ ਜਾਂਦਾ ਬੰਦਾ।
ਗੱਲ ਕੀ ਨਾ ਕਰਦਾ, ਭੈਣ ਦਾ ਰਾਸ਼ਟਰਪਤੀ ਆ ਮੈਂ।
ਗੱਲਬਾਤ ਹੈ ਜੀ ਪੰਜਾਬ ਦੇ ਜਿਹੜੇ ਮਿਊਜ਼ਿਕ ਅਤੇ ਫਿਲਮ ਇੰਡਸਟਰੀ ਅਤੇ YouTube ਦੇ ਉੱਤੇ ਜੋ ਕੰਟੈਂਟ ਰੋਜ਼ ਬਰੋਜ਼ ਨਵਾਂ ਆਉਂਦਾ ਵਾ, ਅਤੇ ਉਹਦੇ ਵਿੱਚ ਜਿੱਦਾਂ ਦਾ ਮਾਹੌਲ ਚਾੜਿਆ, ਜਿੱਦਾਂ ਦਾ ਮੰਨ ਲਓ ਇੱਕ ਅਸੀਂ ਵੀ ਆ ਧੂੜ 'ਚ ਟੱਟੂ ਉਡਾਉਣ ਵਾਲਾ ਸਿਸਟਮ ਕਰਨ ਡਏ ਹਾਂ।
ਨਹੀਂ ਆ।
ਨਾ ਬਲੌਕ ਕਰਤਾ। ਹੁਣ ਜਦੋਂ 16 ਸਾਲ ਪਲੱਸ ਹੋਊਗਾ ਤਾਂ ਆਪਣੇ ਆਪ ਆਪਣੀ ਈਮੇਲ ਪਾਊਗਾ, ਉਹਦਾ ਅਕਾਊਂਟ ਐਕਟਿਵ ਹੋ ਜਾਊਗਾ।
ਉਹ ਆਪ ਉਹਦੇ ਉੱਤੇ ਤਾਂ ਤੁਸੀਂ ਆਪ ਹੀ ਥੋੜ੍ਹਾ ਬਹੁਤਾ ਮਤਲਬ ਸਾਨੂੰ ਰੱਖਣਾ ਪੈਣਾ ਨਾ ਸੈਟਅਪ। ਜੇ ਅਸੀਂ ਉਹ ਵੀ ਨਹੀਂ ਹੱਥ ਛੱਡ ਕੇ ਮੋਟਰਸਾਈਕਲ ਚਲਾਉਣ ਵਾਲੀ ਗੱਲ ਆ, ਅਤੇ ਫਿਰ ਤਾਂ ਐਕਸੀਡੈਂਟ ਹੋ ਹੀ ਸਕਦਾ ਵਾ ਨਾ। ਅਤੇ ਜੇ ਆਪਣਾ ਕੰਟਰੋਲ ਰੱਖਾਂਗੇ ਤਾਂ ਉਹ ਸੈਟਅਪ ਸਾਰਾ ਆਪਣੇ ਸਿਸਟਮ ਦੇ ਵਿੱਚ ਆ। ਉੱਦਾਂ ਹੀ ਗੀਤ ਆ।
ਉਹ ਬੰਦਾ ਉਹ ਜਿਹੜੇ ਪਾਸਿਓਂ ਰੋਕਿਆ ਜਾਵੇ ਉੱਧਰ ਨੂੰ ਭੱਜ ਭੱਜ ਜਾਂਦਾ ਸਗੋਂ। ਅਤੇ ਇਸੇ ਤਰ੍ਹਾਂ ਅਗਲੀ ਪੀੜ੍ਹੀ ਨੇ ਵੀ ਇੱਦਾਂ ਹੀ ਆਉਣਾ ਵਾ ਕਿ ਉਹਨਾਂ ਨੂੰ ਵੀ ਕਿਸੇ ਗੱਲੋਂ ਰੋਕਿਆ ਗਿਆ ਵਾ, ਉਹਨਾਂ ਉਹ ਗੱਲੋਂ ਰੁਕਣਾ ਵਾ, ਕਿਸੇ ਗੱਲੋਂ ਉਹਨਾਂ ਸੋਚਣਾ ਵੀ ਇਹ ਰੋਕਿਆ ਵਾ ਅਤੇ ਹੁਣ ਇਹ ਕੰਮ ਕਰਕੇ ਵੇਖੀਏ ਭਲਾ ਵੀ ਇਹਦਾ ਕੀ ਸਵਾਦ ਆਉਂਦਾ। ਇਹ ਹਮੇਸ਼ਾ ਪੀੜ੍ਹੀ ਤੋਂ ਪੀੜ੍ਹੀ, ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ, ਦੂਜੀ ਪੀੜ੍ਹੀ ਤੋਂ ਤੀਜੀ ਪੀੜ੍ਹੀ, ਸਾਰਿਆਂ ਨੂੰ ਹੀ ਇਹ ਲੱਗੀ ਜਾਂਦਾ ਵੀ ਮੰਨ ਲਓ ਸਾਡੇ ਦਾਦਿਆਂ ਨੂੰ ਲੱਗਣਾ, ਸਾਡੇ ਭਾਪੇ ਹੋਣੀ ਉਹ ਗਲਤ ਪਾਸੇ ਨੂੰ ਜਾਣ ਡਏ ਆ, ਇਹ ਵਿਗੜ ਜਾਣਗੇ। ਉਹਨਾਂ ਦੇ ਵੱਡਿਆਂ ਨੂੰ ਉਹਨਾਂ ਦਾ ਲੱਗਦਾ ਸੀ, ਸਾਡੇ ਡੈਡੀ ਉਹਨਾਂ ਦਾ ਸਾਨੂੰ ਲੱਗੀ ਗਏ ਆ, ਅਸੀਂ ਆਪਣੇ ਬੱਚਿਆਂ ਨੂੰ ਲੱਗੀ ਜਾਣਾ। ਇੱਕ ਜਿਹੜਾ ਏਜ ਦਾ ਫਰਕ ਪੈਣਾ ਨਾ, ਉਹ ਪਈ ਜਾਣਾ ਵਾ। ਦੂਜੀ ਆ ਪ੍ਰੋਗਰੈਸ ਆ, ਜਿਹੜੀ ਰੈਵੋਲੂਸ਼ਨ ਆ, ਅੱਗੇ ਤਰੱਕੀ ਹੋਈ ਜਾਣ ਡਈ ਆ। ਜਿੱਦਾਂ ਪਿੱਛੇ ਸਾਡੇ ਛੋਟੇ ਹੁੰਦੇ ਆਇਆ ਵੀ ਰਿਵਾਜ਼ ਆ ਵੀ ਹਰ ਥਾਂ ਸਾਲੇ ਮੋਟਰਸਾਈਕਲ ਜਾਂਦੇ ਆ, ਮੋਟਰਸਾਈਕਲ 'ਤੇ ਜਾਂਦੇ ਆ, ਵੀ ਇਹ ਕਿੱਦਾਂ ਦੀ, ਇਹ ਕੋਈ ਚੰਗੀ ਗੱਲ ਨਹੀਂ ਆ। ਪਰ ਉਹ ਇੱਕ ਚੇਂਜ ਸੀ, ਹੁਣ ਨੋਰਮਲ ਹੋ ਗਿਆ ਸਾਰਿਆਂ ਲਈ, ਹੁਣ ਹਰ ਕੋਈ ਹਰ ਜਗ੍ਹਾ ਮੋਟਰਸਾਈਕਲ 'ਤੇ ਜਾਣ ਡਿਆ। ਜਿਹੜੀ ਚੇਂਜ ਆ ਉਹ ਆਈ ਜਾਣੀ ਆ, ਐਕਸੈਪਟ ਕਰਨੀ ਨਹੀਂ ਕਰਨੀ ਉਹ ਹਰ ਮੇਰੇ ਖਿਆਲ ਨਾਲ ਸੋਚ ਆ, ਆਪਣੀ ਆਪਣੀ ਮੌਜ ਆ, ਜੇ ਕਰਨੀ ਚਾਹਵੇ ਤਾਂ ਕਰ ਲਏ, ਨਹੀਂ ਕਰਨੀ ਤਾਂ ਨਾ ਕਰੇ। ਪਰ ਜੇ ਐਕਸੈਪਟ ਅਸੀਂ ਬੰਦਿਆਂ ਵਾਂਗ ਕਰ ਲਾਂਗੇ ਤਾਂ ਉਹ ਹੀ ਬੈਟਰ ਰਹੂਗੀ, ਨਹੀਂ ਤਾਂ ਨੁਕਸਬੀਨੀ ਕਰਨ 'ਚ ਟਾਈਮ ਵੇਸਟ ਅੱਗੇ ਵੀ ਕਰਨੇ ਆ, ਹੁਣ ਵੀ ਕਰੀ ਜਾਵਾਂਗੇ, ਅਗਾਂਹ ਵੀ ਕਰੀ ਜਾਣਾ ਵਾ, ਉਸ ਚੀਜ਼ ਨਾਲ ਕੋਈ ਫਰਕ ਨਹੀਂ ਪੈਣਾ। ਮੇਰੇ ਹਿਸਾਬ ਨਾਲ ਰੁਕਣਾ ਨਹੀਂ ਹੈ ਇਹ ਸਿਸਟਮ। ਅਤੇ ਇਹਦੇ ਵਿੱਚ ਬੈਸਟ ਇਹ ਆ ਕਿ ਆਪਣਾ ਕੰਟਰੋਲ ਹਮੇਸ਼ਾ ਰੱਖੋ, ਆਪ ਉਸ ਚੀਜ਼ ਨੂੰ ਡਿਜ਼ਾਇਨ ਆਪਣੇ ਹਿਸਾਬ ਨਾਲ ਕਰੋ। ਇੱਕ ਜੇ ਮੰਨ ਲਓ ਟੈਕਨੋਲੋਜੀ ਆਈ ਆ, ਜੇ ਜਿੱਦਾਂ ਤੁਹਾਡੇ ਘਰ ਦੇ ਵਿੱਚ ਹੀ 150, ਅਸੀਂ ਵੀ ਇੱਦਾਂ ਹੀ ਵੀ 150-200 ਰੁਪਈਏ ਮਹੀਨੇ 'ਚ ਕੇਬਲ ਲਵਾ ਲਈ ਆ ਅਤੇ ਕੇਬਲ ਲੱਗੀ ਆ ਘਰ ਦੇ ਵਿੱਚ, ਉਹ ਓਬਵੀਅਸਲੀ ਇੱਕ ਲਿਮਟਿਡ ਕੰਟੈਂਟ ਆ।
ਸਾਰੇ ਟੱਬਰ ਦੇ, ਜਿਸ ਤਰ੍ਹਾਂ ਤੁਹਾਡੇ ਹਾਲ ਦੇ ਵਿੱਚ, ਖਾਸ ਕਰ ਕੰਟਰੀ ਇੰਡੀਆ ਵਰਗੀ, ਜਿੱਦਾਂ ਆਪਣੀਆਂ ਕੰਟਰੀਆਂ ਤਿੰਨ ਚਾਰ ਕੰਟਰੀਆਂ ਤਰ੍ਹਾਂ, ਉਹਨਾਂ ਜੋ ਤੁਹਾਨੂੰ ਘਰਾਂ 'ਚ ਕੰਟੈਂਟ ਵੇਚਣਾ ਵਾ, ਉਹ ਉਹਨਾਂ ਨੇ ਸੈਂਸਰ ਕਰਕੇ ਹੀ ਵੇਚਣਾ ਵਾ। ਪਰ ਜਦੋਂ ਤੁਹਾਡੇ ਹੱਥਾਂ 'ਚ ਆ ਗਿਆ, ਉਹ 'ਤੇ ਕੋਈ ਸੈਂਸਰ ਨੈੱਟ 'ਤੇ ਕਦੀ ਵੀ ਕਦੀ ਵੀ ਨਹੀਂ ਨਾ ਲੱਗ ਸਕਦਾ ਇੰਟਰਨੈਟ ਦੇ ਉੱਤੇ। ਜੇ ਮੰਨ ਲਓ ਕੁਛ ਐਪਾਂ ਦੇ ਉੱਤੇ ਰਿਸਟ੍ਰਿਕਸ਼ਨ ਹੋ ਸਕਦੀ ਆ, ਅਦਰਵਾਈਜ਼ Google ਦੇ ਉੱਤੇ ਤਾਂ ਫਿਰ ਜਾ ਕੇ ਕੋਈ ਰਿਸਟ੍ਰਿਕਸ਼ਨ ਨਹੀਂ ਆ। ਇੰਡੀਆ 'ਚ ਟਿਕਟੋਕ ਬੈਨ ਆ, ਹੁਣ ਚੱਲਦੀ ਨਹੀਂ, ਚਲਾਉਣ ਡੇ ਜਿੰਨਾ ਚਲਾਉਣੀ ਆ। ਰੋਜ਼ ਵੇਖੀ ਦਾ ਕਈ ਜਾਣੇ ਲਾਈਵ ਹੋਏ ਹੋਏ ਉਹਨਾਂ ਤੋਂ। ਇੰਡੀਆ ਦੇ ਵਿੱਚੋਂ PUBG ban ਆ, ਕਿੰਨੇ ਜਾਣੇ ਆ ਹੁਣ ਉਸ ਚੀਜ਼ ਦੇ ਜਿਹੜੀ ਗੇਮਰ ਆ, ਉਹ ਇੰਡੀਆ ਦੇ ਵਿੱਚੋਂ ਗੇਮਿੰਗ ਕਰੀ ਜਾਣ ਡੇ ਆ, ਸਟਰੀਮਿੰਗ ਕਰਨ ਡੇ ਉਹਦੀ। ਕਹਿਣ ਤੋਂ ਭਾਵ ਹੈ ਵੀ ਜਿੰਨੇ ਚਮਚਾ ਜੇਬ 'ਚ ਪਾਇਆ ਖੇਹ ਖਾਣ ਨੂੰ, ਉਹਨੇ ਖੇਹ ਆਪਣੇ ਜੋਗੀ ਲੱਭ ਲਿਆਉਣੀ ਦੋ ਚਾਰ ਚਮਚੇ। ਉਹ ਨਾ ਡੱਕੇ ਜਾਣੇ ਆ, ਨਾ ਉਹਨਾਂ ਦਾ ਕੁਛ ਕਰ ਸਕਦੇ ਆ ਨਾ। ਇਹੋ ਹੀ ਆਪਣੇ ਨਿਆਣਿਆਂ ਨੂੰ ਇਸ ਚੀਜ਼ ਦਾ ਕੰਟਰੋਲ 'ਚ ਰੱਖੋ ਵੀ ਪੁੱਤ ਚਮਚਾ ਬਾਹਰ ਰੱਖ ਅਤੇ ਆਹ ਤੇਰੀਆਂ ਬਾਊਂਡਰੀਜ਼ ਆ, ਇੰਨੀ ਦੇ ਵਿੱਚ ਖੇਡ ਮੱਲ, ਨਜ਼ਾਰੇ ਲੈ, ਵਧੋ ਫੁੱਲੋ, ਨਜ਼ਾਰੇ ਲਓ, ਕੋਈ ਮਸਲਾ ਨਹੀਂ ਆ। ਇਹ ਸਾਰਾ ਕੁਝ ਬੰਦਿਆਂ ਵਾਸਤੇ ਹੀ ਬਣਿਆ ਵਾ, ਪਰ ਜਦੋਂ ਤੁਹਾਡੀ ਏਜ ਆ ਉਦੋਂ ਹੀ ਤੁਸੀਂ ਉਸ ਚੀਜ਼ ਨੂੰ ਕੰਜ਼ਿਊਮ ਕਰੋ ਤਾਂ ਚੰਗੀ ਗੱਲ ਆ। ਉਮਰ ਤੋਂ ਪਹਿਲਾਂ ਲਓਗੇ, ਉਹ ਚੀਜ਼ 'ਚ ਖਰਾਬ ਹੋਵੋਗੇ। ਜਿੱਦਾਂ ਸਾਡੇ ਵੇਲਿਆਂ ਤੋਂ ਹੀ ਚੱਲਦਾ ਆਉਣ ਡਿਆ ਵਾ ਵੀ ਉਮਰ ਤੋਂ ਪਹਿਲਾਂ ਮੋਟਰਸਾਈਕਲ ਸਕੂਟਰ ਚਲਾਉਣ ਡੈ ਪੈਂਦੇ ਹਾਂ। ਸਿੱਖ ਲੈਣਾ is good thing, ਵਧੀਆ ਚੀਜ਼ ਆ, ਉਹ ਸਿੱਖ ਲੈਣਾ ਬਹੁਤ ਵਧੀਆ ਗੱਲ ਆ। ਪਰ ਉਹਦੇ ਅੱਗੇ ਜਦੋਂ ਆਪਾਂ ਜਾਂਦੇ ਹਾਂ ਅਤੇ ਸਕੂਟਰ ਮੋਟਰਸਾਈਕਲ ਲੈ ਕੇ ਸਕੂਲਾਂ ਕਾਲਜਾਂ ਨੂੰ ਵੀ ਜਾਣਾ ਵਾ, ਇਕੱਲਿਆਂ ਡਰਾਈਵ ਵੀ ਕਰਨਾ ਵਾ, ਇਕੱਲਿਆਂ ਰਾਈਡ ਕਰਨੀ ਆ, ਉਹ ਮੇਰੇ ਖਿਆਲ ਨਾਲ ਹੁਣ ਸੋਚੀਦਾ ਵਾ। ਜਦੋਂ ਅਸੀਂ ਓਡੇ ਹਾਂ ਉਦੋਂ ਸਾਨੂੰ ਲੱਗਦਾ ਸੀ ਵਧੀਆ ਗੱਲ ਆ ਵੀ ਸੱਤਵੀਂ ਅੱਠਵੀਂ 'ਚ ਹੋਏ ਮੋਟਰਸਾਈਕਲ ਚਲਾਉਣ ਡੈ ਪਏ, ਮੋਟਰਸਾਈਕਲ 'ਤੇ ਆਉਣ ਜਾਣ ਡੈ ਪਏ, ਪਰ ਉਹ ਮਾੜੀ ਗੱਲ। ਖਾਸ ਕਰ ਉਦੋਂ ਦੀ ਅਤੇ ਹੁਣ ਦੀ ਕੰਪੈਰੀਜ਼ਨ ਟਰੈਫਿਕ ਵੇਖੋ ਤਾਂ ਉਹ ਜ਼ਮੀਨ ਅਸਮਾਨ ਦਾ ਫਰਕ ਆ। ਮੇਰੇ ਹਿਸਾਬ ਨਾਲ ਇਹ ਤਾਂ ਸੇਫ ਤਾਂ ਕਦੀ ਵੀ ਨਹੀਂ ਹੈ ਹੁਣ। ਅਤੇ ਦੂਜੀ ਗੱਲ ਇਹ ਜਦੋਂ ਰਾਈਡ ਤੁਸੀਂ ਮਤਲਬ ਝੂਟਾ ਲੈਣਾ ਵਾ, ਉਹਨੂੰ ਚਲਾਉਣਾ ਵਾ ਮੋਟਰਸਾਈਕਲ ਸਕੂਟਰ ਨੂੰ ਆਪਣੇ ਕੰਟਰੋਲ 'ਚ, ਆਪਣੀ ਨਿਗਾਹ 'ਚ। ਅਸੀਂ ਵੀ ਬੜੇ ਲੱਛਣ ਪੁੱਠੇ ਸਿੱਧੇ ਕਰਦੇ ਰਹੇ ਹਾਂ, ਅਗਾਂਹ ਨਵੀਂ ਪੀੜ੍ਹੀ ਨੇ ਵੀ ਕਰਨੇ ਆ। ਪਰ ਜਦੋਂ ਰੋਡ ਦੇ ਉੱਤੇ ਜਾਣਾ ਵਾ ਉਦੋਂ ਮੇਰੇ ਹਿਸਾਬ ਨਾਲ ਉਮਰ ਦੇ ਨਾਲ ਹੀ ਜਾਇਆ ਜਾਵੇ। ਖਾਸ ਕਰ ਹੁਣ ਪਿਛਲੇ 5-7 ਸਾਲ ਦੇ ਵਿੱਚ ਹੁਣ ਜਿੰਨੀ ਟਰੈਫਿਕ ਆ, ਮੇਰੇ ਹਿਸਾਬ ਨਾਲ ਉਹ ਤਾਂ ਬਿਲਕੁਲ ਹੀ ਬੇਵਕੂਫੀ ਆ। ਦੂਜਾ ਵਾ ਆਪ ਬੰਦਾ ਜਿੱਦਾਂ ਅਗੇਨ ਗੱਲ ਆ ਕਿ ਇੰਡੀਆ ਗਏ ਅਤੇ ਉੱਥੇ ਜਦੋਂ ਗੱਲ ਹੋਣ ਡਈ ਕਿ ਸ਼ਾਮਾਂ ਨੂੰ ਗੱਡੀ ਚਲਾਉਣੀ ਆ ਨਾ, ਅਤੇ ਸ਼ਾਮ ਨੂੰ 4-5 ਪੈਗ ਲਾ ਕੇ ਚਲਾਈ ਜਾਵੇ ਤਾਂ ਚੰਗਾ ਵਾ, ਕਿਉਂਕਿ ਅਗਲੇ ਬੰਦੇ ਦੇ ਲੈਵਲ 'ਤੇ ਹੋ ਜਾਂਦਾ ਬੰਦਾ, ਕਿਉਂਕਿ ਅਗਲੇ ਦਾ ਪਤਾ ਨਹੀਂ ਵੀ ਅਗਲਾ ਕਿਹੜੇ ਮੂਡ 'ਚ ਆਉਣ ਡਿਆ ਵਾ ਅਤੇ ਕਿੱਧਰੋਂ ਆਉਣ ਡਿਆ, ਕੀ ਖੇਹ ਸੁਆਹ ਕਰਕੇ ਆਉਣ ਡਿਆ। ਜਦੋਂ ਉਹ ਵਾਲੇ ਦੌੜ 'ਚ ਪੈ ਜਾਊਗਾ ਉਹ ਮੰਨ ਲਓ ਆਪ ਬੰਦਾ 100 ਤਰ੍ਹਾਂ ਦਾ ਬਚਾਅ ਕਰ ਲੇ, ਪਰ ਅਗਲੇ ਬੇਵਕੂਫ ਦਾ ਪਤਾ ਨਹੀਂ ਨਾ ਵੀ ਉਹਨੇ ਬਚਾਅ ਛੱਡਣਾ ਕਿ ਨਹੀਂ ਛੱਡਣਾ। ਉਹਨੇ ਹੀ ਨਹੀਂ ਅੱਗੋਂ ਕੋਈ ਗਲਤੀ ਆਉਂਦੀ, ਉਹਦੀ ਨਹੀਂ ਕਿਤੇ ਲਿਵ ਲੱਗੀ ਅੱਗੇ। ਉਸ ਕਰਕੇ ਵੀ ਕੋਈ ਵੀ ਚੀਜ਼ ਆ, ਉਮਰ ਤੋਂ ਪਹਿਲਾਂ ਜਿਹੜੀ ਮਤਲਬ ਇੱਕ ਰਿਸਟ੍ਰਿਕਟਡ ਉਮਰ ਆ, ਜਿਹੜੀ ਇੱਕ ਤੈਅ ਕੀਤੀ ਉਮਰ ਆ, ਜੇ ਉਹ ਤੋਂ ਪਹਿਲਾਂ ਵੱਲ ਕਿਸੇ ਕੰਮ ਵੀ ਜਾਵਾਂਗੇ ਤਾਂ ਉਹ ਮੇਰੇ ਖਿਆਲ ਨਾਲ ਖਰਾਬ ਕਰੂਗਾ। ਅਤੇ ਬੈਟਰ ਇਹੋ ਹੀ ਆ ਕਿ ਜਿਹਦੇ ਵਾਸਤੇ ਜਿਹੜੀ ਚੀਜ਼ ਜਦੋਂ ਬਣੀ ਆ ਉਦੋਂ ਹੀ ਹੋਵੇ ਤਾਂ ਚੰਗੀ ਆ। ਮੰਨ ਲਓ ਨਿਆਣਿਆਂ ਦੇ ਉਮਰ ਤੋਂ ਪਹਿਲਾਂ ਵਿਆਹ ਕਰ ਦੇਣੇ, ਉਹ ਵੀ ਮਾੜੇ ਆ। ਕੋਈ ਵੀ ਚੀਜ਼ ਆ, ਕੋਈ ਵੀ ਚੀਜ਼ ਆ ਕਿ ਜਿਹੜੀ ਬੱਚਿਆਂ ਵਾਸਤੇ ਨਹੀਂ ਬਣੀ, ਜਦੋਂ ਉਹ ਬੱਚਿਆਂ ਤੱਕ ਪਹੁੰਚੂਗੀ ਉਹ ਖਰਾਬ ਹੀ ਕਰੂਗੀ। ਕੀ ਵੇਖਣ ਡੇ ਆ ਉਸ ਚੀਜ਼ ਦਾ ਪੇਰੈਂਟਲ ਕੰਟਰੋਲ ਤੁਸੀਂ ਆਪਣੇ Google ਅਕਾਊਂਟ ਆਪਣੇ ਅਕਾਊਂਟ ਨਾਲ ਕਨੈਕਟ ਕਰ ਦਿਓ, ਬੱਚਿਆਂ ਵਾਲੇ ਅਕਾਊਂਟ ਨਾਲ ਜੋੜੋ, ਉਹ ਤੁਹਾਨੂੰ ਇੰਟਰਨੈਟ ਹੀ ਸਾਰਾ ਕੰਮ ਤੁਹਾਡੇ ਲਈ ਕਰੀ ਜਾਊਗਾ। ਉਹੀ ਤੁਹਾਡਾ ਹਿਸਾਬ ਨਾਲ ਨੌਕਰ ਆ, ਉਹ ਤੁਹਾਨੂੰ ਦੱਸੇਗਾ ਵੀ ਇਹ ਕੀ ਸਰਚ ਕਰਨ ਡਿਆ ਸੀ, ਕੀ ਵੇਖਿਆ ਇਹਨੇ, ਕਿੱਥੇ ਗਿਆ, ਈਵਨ ਉਹਦੀ ਲੋਕੇਸ਼ਨ ਤੱਕ ਦੱਸੇਗਾ। ਕਿਹੜੀ ਉਮਰ 'ਤੇ ਫੋਨ ਦੇਣਾ, ਉਹ ਹਰ ਫੈਮਿਲੀ ਤੋਂ ਫੈਮਿਲੀ ਅਗੇਨ ਆਪੋ ਆਪਣਾ ਸੈਟਅਪ ਆ। ਜਿੱਦਾਂ ਅਸੀਂ ਫੋਨ ਦਿੱਤਾ ਵਾ, ਜਦੋਂ ਕਿਤੇ ਇਕੱਲਿਆਂ ਜਾਣਾ ਵਾ, ਮੰਨ ਲਓ ਕਿਤੇ ਫਰੈਂਡ ਘਰ ਜਾਣਾ ਵਾ, ਉਦੋਂ ਲੈ ਕੇ ਜਾ ਸਕਦਾ, ਉਸ ਤਰ੍ਹਾਂ ਨਹੀਂ ਲੈ ਜਾ ਸਕਦਾ, ਹੈ ਨਾ। ਘਰ ਆ ਆਪਣੇ, ਵੇਖਦੇ ਵਰਤਦੇ ਆ, ਕੋਈ ਉਹ 'ਚ ਮਸਲਾ ਨਹੀਂ ਆ। ਕਿਉਂਕਿ ਇਹ ਸਿਸਟਮ ਹੀ ਇੱਦਾਂ ਦਾ ਵਾ। ਅਸੀਂ ਜੇ ਆਖੀਏ ਵੀ ਅਲਾਊਡ ਹੀ ਨਹੀਂ ਆ, ਅਲਾਊਡ ਕਰਨਾ ਹੀ ਨਹੀਂ ਚਾਹੀਦਾ, ਵੀ ਸਾਡੇ 'ਤੇ ਹੈਗਾ ਵਾ, ਪਰ ਇਹ ਹੈ ਕਿ ਨਜਾਇਜ਼ ਹੀ ਵੇਖੀ ਜਾਣਾ 24 ਘੰਟੇ ਉਹ 'ਚ ਹੀ ਦੀਦੇ ਲੱਗੇ ਰਹਿਣੇ, ਉਹ ਚੰਗੀ ਗੱਲ ਨਹੀਂ। ਜੇ ਉਹ ਤੁਸੀਂ ਨਹੀਂ ਰੋਕਣ ਡੇ, ਉਹ person to person, family to family, ਬੱਚੇ ਤੋਂ ਬੱਚਾ, ਬੱਚਾ ਜੇ ਕਿੰਨੀ ਕੁ ਗੱਲ ਸਮਝਦਾ ਵਾ, ਕਿੰਨਾ ਕੁ ਰੋਕਦਾ ਵਾ। ਮੰਨ ਲਓ ਜਿੱਦਲ ਹੋ ਜਾਂਦੇ, ਜਿੱਦਲ ਇਸੇ ਕਾਰਨ ਹੀ ਹੁੰਦੇ ਆ। ਦੂਜਾ ਵਾ ਹੁਣ ਫੈਮਲੀਆਂ ਛੋਟੀਆਂ ਵਾ, ਜਿੱਦਾਂ ਹੁਣ ਹੀ ਰੀਸੈਂਟ ਮੈਂ ਕਿਸੇ ਦੇ ਸੁਣ ਡਿਆ ਵੀ ਅਗਲੇ ਬੱਚਿਆਂ ਦਾ ਜਾਂ ਤਾਂ ਚਾਚਾ ਤਾਇਆ ਉਹ ਦੋਵਾਂ 'ਚੋਂ ਇੱਕ ਆ, ਜੇ ਜਾਂ ਤਾਂ ਚਾਚਾ ਵਾ ਜਾਂ ਤਾਇਆ ਵਾ, ਜਾਂ ਤਾਂ ਇੱਕ ਭੂਆ ਹੈਗੀ ਆ ਜਾਂ ਤਾਂ ਇੱਕ ਮਾਸੀ ਹੈਗੀ ਆ। ਇਹ ਨਹੀਂ ਵੀ ਦੋ ਮਾਸੀਆਂ ਦੋ ਭੂਆ ਵਾਲਾ ਸੈਟਅਪ ਹੁਣ ਖਤਮ ਹੋ ਗਿਆ। ਮਤਲਬ ਇਹ ਆ ਕਿ ਉਹ ਉਦੋਂ ਹੁਣ ਅਗਲੇ ਬੱਚਿਆਂ ਦਾ ਤਾਂ ਬਿਲਕੁਲ ਇਕੱਲਿਆਂ ਇਕੱਲਿਆਂ ਆ ਗਿਆ। ਦੂਜਾ ਵਾ ਦੂਜੇ ਬੰਦੇ 'ਤੇ, ਦੂਜੇ ਪਰਿਵਾਰ 'ਤੇ, ਦੂਜੇ ਪਿੰਡ 'ਚ ਕਿਸੇ 'ਤੇ ਯਕੀਨ ਨਹੀਂ ਆ, ਸ਼ਹਿਰ 'ਚ ਮੁਹੱਲੇ 'ਚ ਯਕੀਨ ਨਹੀਂ ਆ ਇੱਕ ਦੂਜੇ ਦੇ, ਇੱਕ ਦੂਜੇ ਦੇ ਘਰ ਜਾ ਕੇ ਰਾਜੀ ਨਹੀਂ ਆ। ਅਤੇ ਉਹ ਆ ਵੀ ਹੋਰ ਬੱਚੇ ਮੰਨ ਲਓ ਕਿ ਕੈਦ 'ਚ ਹੀ ਹੋ ਗਏ ਆ, ਅਤੇ ਉਹਨਾਂ ਨੂੰ ਇਹ ਵੀ ਇੱਕ ਉਹਨਾਂ ਦਾ ਐਂਟਰਟੇਨਮੈਂਟ ਦਾ ਸੋਰਸ ਆ ਅਤੇ ਉਹ ਹੋਣਾ ਹੀ ਆ, ਅਦਰਵਾਈਜ਼ ਨਹੀਂ ਤਾਂ ਇਹ ਆ ਕਿ 5, 7, 10 ਨਿਆਣੇ ਇਕੱਠੇ ਹੋ ਕੇ ਪਹਿਲਾਂ ਖੇਡ ਲੈਂਦੇ। ਹੁਣ ਮੇਰੇ ਖਿਆਲ ਨਾਲ ਇਹ ਆ ਕਿ ਬੱਚਿਆਂ ਨੂੰ ਜੇ ਕੰਟਰੋਲ 'ਚ ਰੱਖਣਾ, ਮੈਂ ਇਹ ਗੱਲ ਦੇ ਤਾਂ ਮੈਂ 100% ਖਿਲਾਫ ਆ ਕਿ ਇਹ ਹੋਣਾ ਹੀ ਨਹੀਂ ਚਾਹੀਦਾ। ਜਿਹਦੇ ਵਾਸਤੇ ਹੈ ਵਾ ਉਹਨੂੰ ਵੇਖਣਾ ਚਾਹੀਦਾ ਵਾ, ਜਿਹਦੇ ਵਾਸਤੇ ਬਣਿਆ ਵਾ ਉਹਦੇ ਤੱਕ ਪਹੁੰਚਣਾ ਚਾਹੀਦਾ। ਉਹ ਜਿੱਦਾਂ ਇੱਕ ਜੋਕ ਆ ਨਾ ਕਿ ਕੋਈ ਬੰਦਾ ਦੁਹਾਣੇ ਬੀਜ ਲੈਂਦਾ ਅਤੇ ਹੈ ਉੱਦਾਂ ਹਕੀਮ ਸੀ, ਅਤੇ ਉਹਦੇ ਦੁਹਾਣੇ ਕਿਤੇ ਨਹੀਂ ਵਿਕਦੇ ਅਤੇ ਉਹ ਐਂ ਕਰਦਾ, ਜਿਹੜਾ ਮਰੀਜ਼ ਆਉਂਦਾ ਉਹਨੂੰ ਦੁਹਾਣਾ ਲਿਖ ਕੇ ਦੇ ਦਿੰਦਾ ਅਤੇ ਦੁਹਾਣਾ ਇੱਕ ਚੁਕਾ ਦਿੰਦਾ। ਅਤੇ ਉਹ ਕਿਸੇ ਨੂੰ ਨਮੂਨੀਆ ਹੋਇਆ ਅਤੇ ਉਹਨੂੰ ਉੱਤੋਂ ਦੁਹਾਣਾ ਦੇ ਦਿੱਤਾ ਅਤੇ ਉਹ ਜਾ ਕੇ ਦੁਹਾਣਾ ਖਾ ਕੇ ਮਰ ਗਿਆ। ਅਤੇ ਉਹਨਾਂ ਫੜ ਕੇ ਪਹਿਲਾਂ ਉਹਨੂੰ ਕੁੱਟਿਆ ਅਤੇ ਫਿਰ ਉਹਨੂੰ ਆਂਦੇ ਵੀ ਇਹਦੇ ਆਖਰੀ ਰਸਮਾਂ ਦਾ ਜੁਗਾੜ ਤੂੰ ਕਰ। ਅਤੇ ਉਹ ਛਿੱਤਰ ਛੁੱਤਰ ਖਾ ਕੇ ਸਾਰਾ ਕਰਕੇ ਅਤੇ ਉਹਨੇ ਵੇਖਿਆ ਕਿ ਹੁਣ ਬੇਇੱਜ਼ਤੀ ਹੋ ਗਈ ਅਤੇ ਉਹ ਆਪਣਾ ਝੋਲਾ ਚੁੱਕਦਾ ਅਗਲੇ ਪਿੰਡ ਜਾ ਕੇ ਦੁਕਾਨ ਖੋਲ੍ਹ ਲੈਂਦਾ। ਅਤੇ ਅਗਲੇ ਪਿੰਡ ਫੇਰ ਮਰੀਜ਼ ਆ ਜਾਂਦਾ, ਦੁਹਾਣੇ ਮਗਰ ਬਚੇ, ਅਤੇ ਉਹ ਪਹਿਲੇ ਮਰੀਜ਼ ਨੂੰ ਹੀ ਆਂਦਾ, ਦੁਹਾਣਾ ਤਾਂ ਮੈਂ ਲਿਖ ਦਿੰਦਾ ਵਾਂ, ਪਰ ਇਹਦੀ ਕਬਰ ਨਹੀਂ ਉਹ ਮੈਂ ਪੁੱਟਣੀ। ਉਹ ਸੈਟਅਪ ਇੱਧਰ ਆ ਕਿ ਜਿਹੜਾ ਹੈ ਨਾ ਜਿਹੜੀ ਚੀਜ਼ ਜਿਹਦੇ ਵਾਸਤੇ ਹੈ ਵਾ ਉਹ ਉਹਦੇ ਤੱਕ ਪਹੁੰਚੇ ਤਾਂ ਉਹ ਵਧੀਆ ਗੱਲ ਆ। ਜਿਹਦੇ ਵਾਸਤੇ ਹੈ ਹੀ ਨਹੀਂ ਆ, ਜਦੋਂ ਉਹਦੇ ਤੱਕ ਪਹੁੰਚੂਗੀ ਉਹ ਖਰਾਬ ਕਰਨੀ ਆ। ਬਾਕੀ ਇਹ ਤਾਂ ਮੇਰੇ ਵਿਊ ਪੁਆਇੰਟ ਹੀ, ਜੇ ਆਖੋ ਕਿ ਮੈਂ ਨਹੀਂ ਵੇਖਦਾ ਜਾਂ ਮੈਂ ਇਸ ਚੀਜ਼ 'ਤੇ, ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਹਾਂ। ਜਿਹੜੇ ਚੀਜ਼ ਹੈ ਵਾ ਉਹ ਹੋਣੀ ਚਾਹੀਦੀ ਆ। ਹਾਂ, ਉਹਦੀ ਉਮਰ ਜ਼ਰੂਰ ਨਿਰਧਾਰਤ ਕਰੋ। ਜਿਹੜੀ ਚੀਜ਼ ਵੱਡਿਆਂ ਵਾਸਤੇ ਬਣੀ ਆ ਉਹ ਵੱਡਿਆਂ ਵਾਸਤੇ ਆ, ਉੱਤੇ ਉਮਰ ਜ਼ਰੂਰ ਡਿਫਰੈਂਸ਼ੀਏਟ ਕਰੋ ਉਮਰ ਨੂੰ ਕਿ ਆਹ 16 ਸਾਲ ਤੋਂ ਵੱਧ ਦਿਆਂ ਵਾਸਤੇ ਆ, 15 ਸਾਲ ਤੋਂ ਵੱਧ ਦਿਆਂ ਵਾਸਤੇ। ਜਦੋਂ ਮੰਨ ਲਓ ਵਿੱਚ ਭਾਸ਼ਾ ਥੋੜ੍ਹੀ ਉਹੋ ਜਿਹੀ ਆ ਗਈ, ਉਹਨੂੰ 16 ਸਾਲ ਤੋਂ ਪਲੱਸ ਕਰ ਲਓ। ਕੋਈ ਐਕਟ ਰਿਐਕਟ ਕੋਈ ਜ਼ਿਆਦਾ ਤਿੱਖੀ ਗੱਲ ਆ, ਉਹ 18 ਸਾਲ ਪਲੱਸ ਕਰ ਲਓ। ਅਤੇ ਜਿਹੜਾ ਮਤਲਬ ਮੰਨ ਲਓ ਮੇਰਾ ਇੱਧਰ ਆਉਣ ਦਾ ਕਾਰਨ ਵੀ ਇਹੋ ਹੀ ਕਿ ਜੇ ਮੰਨ ਲਓ ਉਹ ਚੀਜ਼ ਦਾ ਮੈਂ ਸਿੱਧਾ ਆਖਾਂ, ਮੈਂ ਤਾਂ 18 ਪਲੱਸ ਵਾਲੇ 'ਚ ਹੀ ਆਉਣਾ ਚਾਹੁੰਦਾ, ਕਿਉਂਕਿ ਮੈਂ ਹੁਣ ਬੱਚਾ ਤਾਂ ਹੈ ਨਹੀਂ ਕਿ ਮੈਂ ਤੋਤਾ ਮੈਂ ਤੋਤਾ ਵੇਖਾਂ। ਇਸ ਕਰਕੇ ਮੇਰੀ ਜੋ ਸਮਝ ਨਾਲ ਮੈਨੂੰ ਫਿੱਟ ਪਊਗਾ, ਮੈਂ ਤਾਂ ਉਹ ਵੇਖਣਾ ਨਾ। ਅਤੇ ਜੇ ਕੋਈ ਤੈਅ ਕਰੂਗਾ ਉਹ ਚੰਗੀ ਗੱਲ ਨਹੀਂ। ਅਤੇ ਜੇ ਉਸ ਚੀਜ਼ 'ਤੇ ਮੈਂ ਆਪਣੇ ਘਰ 'ਚ ਨਿਗਰਾਨੀ ਨਹੀਂ ਰੱਖ ਸਕਦਾ ਆਪਣੇ ਬੱਚਿਆਂ 'ਤੇ, ਤਾਂ ਉਹ 'ਚ ਗਲਤੀ ਮੇਰੀ ਆ। ਇਹ ਤਾਂ ਦੋ ਧਾਰੀ ਤਲਵਾਰ ਆ ਨਾ, ਇਹ 'ਤੇ ਨਿਗਰਾਨੀ ਰੱਖਣੀ ਪੈਣੀ। ਬਾਕੀ ਇਹ ਵਾ ਕਿ ਮੇਰੇ ਵਿਚਾਰਾਂ ਨਾਲ ਓਬਵੀਅਸਲੀ ਚੰਗੀ ਗੱਲ ਆ, ਅਸਹਿਮਤ ਹੋਣਾ ਜਾਂ ਵਿਰੋਧ 'ਚ ਹੋਣਾ, ਉਹ ਚੰਗੀ ਗੱਲ ਆ ਕਿ ਹਰ ਬੰਦੇ ਨੂੰ ਪਰਮਾਤਮਾ ਨੇ ਦਿਮਾਗ ਦਿੱਤਾ। ਜੇ ਕਿਸੇ ਦੇ ਦਿਮਾਗ 'ਚ ਇਸ ਚੀਜ਼ ਨੂੰ ਕਾਊਂਟਰ ਕਰਦੀ ਆ ਗੱਲ ਵੀ ਨਹੀਂ ਇਹ ਗੱਲ ਗਲਤ ਹੈ, ਤਾਂ ਉਹ ਚੰਗੀ ਗੱਲ ਹੈ। ਬਾਕੀ ਪਰਮਾਤਮਾ ਸੁੱਖ ਰੱਖੇ, ਹੱਸੋ ਵਸੋ, ਨਜ਼ਾਰੇ ਲਓ। ਸਤਿ ਸ਼੍ਰੀ ਅਕਾਲ।